ਬਾਬੇ ਨਾਨਕ ਦੀ ਇੰਨੀ ਕਿਰਪਾ ਕਿ ਪੰਜਾਬ ਹਰ ਮੁਸੀਬਤ ਚੋਂ ਨਿਕਲ ਕੇ ਖੜਾ ਹੋਇਆ। ਪਰਿਵਾਰਾਂ ਦਾ ਨੁਕਸਾਨ ਹੋਇਆ, ਮੌਤਾਂ ਵੀ ਹੋਈਆਂ, ਘਰਾਂ ਦੇ ਘਰ ਰੁੜ ਗਏ ਔਰ ਪਸ਼ੂ ਮਰ ਗਏ, ਹਾਂਜੀ, ਔਰ ਜ਼ਮੀਨਾਂ ਦਾ ਨੁਕਸਾਨ ਹੋਇਆ ਇੰਨਾ। ਤੇ ਜਿਹੜੀ ਪੰਜਾਬੀ ਕੌਮ ਆ ਜੀ, ਇਹ ਐਂ ਆ ਵੀ ਇੱਕ ਦੂਜੇ ਲਈ ਜਦੋਂ ਕੋਈ ਮੁਸੀਬਤ ਆਉਂਦੀ ਆ, ਇਹ ਖੜਦੇ ਆ।
ਹਿੱਕ ਡਾਹ ਲੈਂਦੇ ਆ ਜੀ। ਤੁਹਾਨੂੰ ਬਹੁਤ ਸਾਰੇ ਲੋਕ ਫੋਲੋ ਕਰਦੇ ਆ, ਤੁਹਾਡੀਆਂ ਫਿਲਮਾਂ ਦੇਖਦੇ ਆ, ਸਾਰੇ ਲੋਕ ਉਮੀਦ ਰੱਖਦੇ ਆ ਕਿ ਜਿਹਨੂੰ ਅਸੀਂ ਪਸੰਦ ਕਰਦੇ ਆ, ਇਸ ਦੁੱਖ ਦੀ ਘੜੀ 'ਚ ਸਾਡੇ ਨਾਲ ਕਿਤੇ ਨਾ ਕਿਤੇ ਹਾਅ ਦਾ ਨਾਅਰਾ ਮਾਰਨਗੇ।
ਮੀਡੀਆ ਜਿਨ੍ਹਾਂ ਨੇ ਕੈਪਚਰ ਕੀਤਾ, ਕਿਉਂਕਿ ਨੈਸ਼ਨਲ ਮੀਡੀਆ ਤਾਂ ਹੱਥ ਖੜੇ ਕਰ ਗਿਆ, ਉਹਨਾਂ ਨੇ ਤਾਂ ਪੰਜਾਬ ਦਾ ਦੁਖਾਂਤ ਦਿਖਾਇਆ ਹੀ ਨਹੀਂ
ਜਿਸ ਕਦਰ ਦਿਖਾਉਣਾ ਚਾਹੀਦਾ।
ਪੂਰਾ ਪੰਜਾਬ ਇਕਜੁੱਟ ਹੋ ਕੇ ਖੜਾ ਇਸ ਟਾਈਮ, ਇਹ ਖੁਸ਼ੀ ਦੀ ਗੱਲ ਹੈ। ਹੁਣ ਇਕੱਲਾ ਇਹ ਨਹੀਂ ਹੈਗਾ ਕਿ ਮਾਝਾ, ਮਾਲਵਾ, ਦੁਆਬਾ, ਹੁਣ ਇੱਕ ਪੰਜਾਬ ਨਜ਼ਰ ਆ ਰਿਹਾ।
ਕਿ ਜਦੋਂ ਪਾਣੀ ਉਤਰ ਗਿਆ, ਦਰਅਸਲ ਮੁਸੀਬਤਾਂ ਵੱਡੀਆਂ ਫਿਰ ਇੱਕ ਵਾਰੀ ਸ਼ੁਰੂ ਹੋਣਗੀਆਂ ਜੀ।
ਜ਼ਮੀਨਾਂ ਦੇ ਵਿੱਚ 5-5 ਫੁੱਟ ਰੇਤਾ ਚੜ ਗਿਆ, ਉਹ ਪੱਧਰ ਵੀ ਕਰਨੀਆਂ ਪੈਣਗੀਆਂ, ਉਹਦੇ ਲਈ ਡੀਜ਼ਲ ਵੀ ਚਾਹੀਦਾ, ਫਿਰ ਬਿਮਾਰੀਆਂ ਵੀ ਆਉਣਗੀਆਂ, ਫਿਰ ਮੈਡੀਕਲ ਸਹੂਲਤਾਂ ਵੀ ਚਾਹੀਦੀਆਂ ਨੇ।
ਬੈਨੀਪਾਲ ਸਾਹਿਬ, ਲੰਬਾ ਘੋਲ ਹੈ ਇਹ, ਲੰਬਾ ਚੱਲਣਾ।
ਲੰਬਾ ਜਾਊਗਾ।
ਜਿਵੇਂ ਦੇਵ ਨੇ ਗੱਲ ਕੀਤੀ ਆ ਕਿ ਕਈ ਜਗ੍ਹਾ ਘਾਲ ਪੈ ਗਏ, ਜ਼ਮੀਨਾਂ ਰੁੜ ਗਈਆਂ।
ਮਤਲਬ ਉਹਨਾਂ ਦੀ ਆਹੀ ਫਸਲ ਨਹੀਂ ਖਰਾਬ ਹੋਈ?
ਨਾ ਜੀ ਨਾ।
ਉਹਨਾਂ ਦੀਆਂ ਕਈ ਫਸਲਾਂ ਖਰਾਬ ਹੋ ਗਈਆਂ।
ਹਾਂ, ਦੇਖੋ, ਜਦੋਂ ਕਿਸੇ ਦੇ ਦਾਨ ਦੇ ਵਿੱਚੋਂ ਬੈਨੀਪਾਲ ਸਾਹਿਬ ਟੋਪੀਆਂ ਘੁੰਮਦੀਆਂ ਇਹ ਆਪਾਂ ਨੂੰ ਲੱਗਦਾ ਹੁੰਦਾ ਵੀ ਅੱਜ ਅਸੀਂ ਟੋਪੀ ਘੁਮਾ ਲਈ, ਇਹ ਫਿਰ ਉਸ ਬੰਦੇ ਦੀ ਇਹੋ ਜਿਹੀ ਟੋਪੀ ਘੁੰਮਦੀ ਆਉਣ ਵਾਲੇ ਸਮੇਂ ਦੇ ਵਿੱਚ।
ਘੁੰਮਦੀਆਂ
ਪਰ ਜਦੋਂ ਦੁਨੀਆ ਦੇ ਵਿੱਚ ਕਿਤੇ ਵੀ ਮੁਸੀਬਤ ਪੈਂਦੀ ਹੈ ਜੀ, ਪੰਜਾਬੀ ਸਭ ਤੋਂ ਮੋਹਰੇ ਹੋ ਕੇ ਖੜਦੇ ਆ। ਔਰ ਹੁਣ ਪੰਜਾਬ ਦਾ ਕੋਈ ਛੁਪਿਆ ਨਹੀਂ ਹੋਇਆ ਵੀ ਕਿੰਨਾ ਨੁਕਸਾਨ ਹੋਇਆ। ਔਰ ਪੰਜਾਬ ਤੋਂ ਬਾਹਰ ਕੋਈ ਵੀ state, even national media, even centre ਵੱਲੋਂ, ਈਵਨ ਮੋਦੀ ਸਾਹਿਬ ਵੱਲੋਂ ਕੋਈ ਅੱਜ ਤੱਕ ਟਵੀਟ ਨਹੀਂ ਪਈ ਵੀ ਪੰਜਾਬ ਦੇ ਵਿੱਚ ਹਾਲਾਤ ਇੰਨੇ
ਅਫਗਾਨਿਸਤਾਨ ਦੀ ਬਾਤ ਹੀ।
ਜਾਨ ਧਰ ਕੇ ਤਲੀ ਤੇ ਦੂਜਿਆਂ ਲਈ ਲੜਿਆ ਬੜਾ ਏ, ਪਰ ਅੱਜ ਤਾਂ ਪੰਜਾਬ ਨਾਲ ਪੰਜਾਬ ਹੀ ਖੜਾ ਏ।
TBN ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਅੱਜ ਵਿਸ਼ੇਸ਼ ਰਿਪੋਰਟ ਲੈ ਕੇ ਹਾਜ਼ਰ ਹੋ ਰਹੇ ਹਾਂ। ਪੰਜਾਬ ਦੀਆਂ ਦੋ ਬਹੁਤ ਨਾਮੀ ਸ਼ਖਸੀਅਤਾਂ ਨੇ ਜਿਹੜੀਆਂ ਨੇ ਆਪਣੇ ਫੀਲਡ ਦੇ ਵਿੱਚ ਬਹੁਤ ਵੱਡੇ ਨਾਮਣੇ ਖੱਟੇ ਹੋਏ ਨੇ, ਫਿਲਮੀ ਹਸਤੀਆਂ ਨੇ ਅਤੇ ਗਾਇਕੀ ਦੇ ਖੇਤਰ ਵਿੱਚ ਵੀ ਮੱਲਾਂ ਮਾਰੀਆਂ ਹੋਈਆਂ ਨੇ। ਮੇਰੀ ਮੁਰਾਦ ਹੈ ਦੇਵ ਖਰੌੜ ਅਤੇ ਨਾਲ ਸਰਬਜੀਤ ਚੀਮਾ ਸਾਹਿਬ ਤੋਂ। ਅੱਜ ਅਸੀਂ ਇੱਕ ਵਿਸ਼ੇਸ਼ ਪ੍ਰੋਗਰਾਮ, ਇੱਕ ਵਿਸ਼ੇਸ਼ ਸੰਖੇਪ ਜਿਹੀ ਮੁਲਾਕਾਤ ਕਰਨ ਲੱਗੇ ਹਾਂ। ਬਾਈ ਜੀ, ਦੋਵਾਂ ਨੂੰ ਜੀ ਆਇਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ।
ਚੀਮਾ ਸਾਹਿਬ, ਇਸ ਵਕਤ ਪੰਜਾਬ ਦੇ ਉੱਤੇ ਬਹੁਤ ਵੱਡੀ ਤਰਾਸਦੀ ਹੈ ਜੀ। ਜਿੱਥੇ ਕਿਤੇ ਵੀ ਕੋਈ ਪੰਜਾਬੀ ਵਸਦਾ ਹੈ, ਮਹਿਸੂਸ ਕਰ ਰਿਹਾ ਹੈ। ਕੀ ਕਹਿਣਾ ਚਾਹੁੰਦੇ ਹੋ ਜਿਹੜੇ ਉਸ ਵਕਤ ਇਸ ਵਕਤ ਸਮੁੱਚੀ ਦੁਨੀਆ ਵੱਲ ਜਿਹੜੇ ਝਾਕ ਰਹੇ ਨੇ ਜੀ ਲੋਕ?
ਬਹੁਤ ਮਾੜੀ ਗੱਲ ਹੈ ਜੀ, ਕੁਦਰਤ ਦਾ ਕਹਿਰ ਹੈ ਇਹ, ਆਪਾਂ ਇਹਨੂੰ ਕਹਿ ਸਕਦੇ ਹਾਂ ਜੀ। ਇਹ ਕਰੋਪੀਆਂ ਜਿਹੜੀਆਂ ਇਹ ਪੰਜਾਬ ਤੇ ਪਹਿਲਾਂ ਵੀ ਮੁਸੀਬਤਾਂ ਆਈਆਂ ਬਹੁਤ ਦੇਰ ਤੋਂ, ਜਦੋਂ ਤੋਂ ਪੰਜਾਬ ਵਸਿਆ ਉਦੋਂ ਤੋਂ ਲੈ ਕੇ, ਪਰ ਬਾਬੇ ਨਾਨਕ ਦੀ ਇੰਨੀ ਕਿਰਪਾ ਕਿ ਪੰਜਾਬ ਹਰ ਮੁਸੀਬਤ ਚੋਂ ਨਿਕਲ ਕੇ ਖੜਾ ਹੋਇਆ। ਅੱਜ ਵੀ ਸਾਡੇ ਪੰਜਾਬੀਆਂ ਨੇ ਦੱਸ ਦਿੱਤਾ ਕਿ ਅਸੀਂ ਇੱਕ ਦੂਜੇ ਨਾਲ ਮੋਢੇ ਨਾਲ ਮੋਢਾ ਲਾ ਕੇ ਖੜੇ ਹਾਂ। ਤੇ ਜਿਨ੍ਹਾਂ ਪਰਿਵਾਰਾਂ ਦਾ ਨੁਕਸਾਨ ਹੋਇਆ, ਮੌਤਾਂ ਵੀ ਹੋਈਆਂ, ਘਰਾਂ ਦੇ ਘਰ ਰੁੜ ਗਏ ਔਰ ਪਸ਼ੂ ਮਰ ਗਏ, ਹਾਂਜੀ, ਔਰ ਜ਼ਮੀਨਾਂ ਦਾ ਨੁਕਸਾਨ ਹੋਇਆ ਇੰਨਾ, ਤੇ ਬਹੁਤ ਇਹ ਭਰਪਾਈ ਨੂੰ ਟਾਈਮ ਲੱਗਣਾ, ਇਹ ਹੋਣੀ ਨਹੀਂ ਚਾਹੀਦੀ ਸੀ।
ਹੋਣੀ ਨਹੀਂ ਮੈਨੂੰ ਲੱਗਦਾ,
ਇਹ ਬਹੁਤ ਮਤਲਬ ਭਰਪਾਈ ਹੋਣੀ ਨਹੀਂ। ਚਲੋ ਐਂ ਆ ਵੀ ਜਿੱਥੇ ਜਿਹੜੀ ਪੰਜਾਬੀ ਕੌਮ ਆ ਜੀ, ਇਹ ਐਂ ਆ ਵੀ ਇੱਕ ਦੂਜੇ ਲਈ ਜਦੋਂ ਕੋਈ ਮੁਸੀਬਤ ਆਉਂਦੀ ਆ, ਇਹ ਖੜਦੇ ਆ।
ਹਿੱਕ ਡਾਹ ਲੈਂਦੇ ਆ ਜੀ।
ਬਿਲਕੁਲ ਜੀ, ਬਿਲਕੁਲ। ਜੋ ਪ੍ਰਦੇਸ਼ਾਂ ਦੇ ਵਿੱਚੋਂ ਹੁਣ NRI ਵੀਰ ਹੈਲਪ ਕਰ ਰਹੇ ਆ, ਉੱਥੇ ਵੀ ਬੰਦੇ ਜਾ ਕੇ ਫਿਜ਼ੀਕਲੀ ਪਹੁੰਚ ਰਹੇ ਆ। ਸਾਰਿਆਂ ਦਾ ਯੋਗਦਾਨ ਹੈ।
ਤੁਹਾਡਾ ਹੀ ਇੱਕ ਗੀਤ ਹੈ ਜੀ, ਕੁਦਰਤ ਤੋਂ ਡਰ ਬੰਦਿਆ, ਪਤਾ ਨਹੀਂ ਕਦੋਂ ਕਿੱਥੇ ਕੀ ਹੋਣਾ।
ਜੀ ਜੀ।
ਸੋ ਮੈਨੂੰ ਪਤਾ ਨਹੀਂ ਲੱਗਦਾ ਕਿ ਇਹਨੂੰ ਕਿਸੇ ਪਾਸੋਂ ਕਿੱਧਰੋਂ ਸ਼ੁਰੂ ਕੀਤਾ ਜਾਊਗਾ ਤੇ ਕਿੱਥੇ ਸਮਾਪਤੀ ਹੋਊ। ਖਰੋੜ ਸਾਹਿਬ, ਤੁਹਾਨੂੰ ਬਹੁਤ ਸਾਰੇ ਲੋਕ ਫੋਲੋ ਕਰਦੇ ਆ, ਤੁਹਾਡੀਆਂ ਫਿਲਮਾਂ ਦੇਖਦੇ ਆ, ਸਾਰੇ ਲੋਕ ਉਮੀਦ ਰੱਖਦੇ ਆ ਕਿ ਜਿਹਨਾਂ ਨੂੰ ਅਸੀਂ ਪਸੰਦ ਕਰਦੇ ਆ, ਇਸ ਦੁੱਖ ਦੀ ਘੜੀ 'ਚ ਸਾਡੇ ਨਾਲ ਕਿਤੇ ਨਾ ਕਿਤੇ ਹਾਅ ਦਾ ਨਾਅਰਾ ਮਾਰਨਗੇ,
ਬਿਲਕੁਲ ਖੜੇ ਆ ਜੀ, ਪੂਰੀ ਇੰਡਸਟਰੀ ਖੜੀ ਆ ਕੇ, ਔਰ ਇਕੱਲੀ ਇੰਡਸਟਰੀ ਨਹੀਂ ਖੜੀ, ਮੇਰੇ ਖਿਆਲ ਦੇ ਵਿੱਚ ਮੈਂ ਐਪਰੀਸ਼ੀਏਟ ਕਰਦਾ ਜਿਹੜੇ ਪਿੰਡਾਂ ਤੋਂ ਲੋਕ ਲੰਗਰ ਲੈ ਕੇ ਜਾਂ ਮਾਲਵੇ ਤੋਂ ਆ ਰਹੇ ਨੇ ਜਾਂ ਹਰਿਆਣੇ ਤੋਂ ਆ ਰਹੇ ਨੇ, ਰਾਜਸਥਾਨ ਤੋਂ ਵੀ ਸਾਡੇ ਭਰਾ ਆ ਰਹੇ ਨੇ। ਸੋ ਮੀਡੀਆ ਜਿਨ੍ਹਾਂ ਨੇ ਕੈਪਚਰ ਕੀਤਾ, ਕਿਉਂਕਿ ਨੈਸ਼ਨਲ ਮੀਡੀਆ ਤਾਂ ਹੱਥ ਖੜੇ ਕਰ ਗਿਆ, ਉਹਨਾਂ ਨੇ ਤਾਂ ਪੰਜਾਬ ਦਾ ਦੁਖਾਂਤ ਦਿਖਾਇਆ ਹੀ ਨਹੀਂ ਉੱਥੋਂ।
ਜਿਸ ਕਦਰ ਦਿਖਾਉਣਾ ਚਾਹੀਦਾ।
ਕਿਤੇ ਕਿਤੇ ਇਹ ਵੀ ਲੱਗਦਾ ਕਿ ਯਾਰ ਇਹ ਮੈਨ ਮੇਡ ਚੀਜ਼ਾਂ ਤਾਂ ਨਹੀਂ ਹੈਗੀਆਂ ਕਿਤੇ ਵੀ ਪੰਜਾਬ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਸਾਜ਼ਿਸ਼, ਜਾਂ ਹੁਣ ਪਿੱਛੇ ਲੈਂਡ ਪੂਲਿੰਗ ਦਾ ਸੀਗਾ ਤਾਂ ਸਾਡੇ ਜਿੰਨੇ ਵੀ ਕਿਸਾਨ ਭਰਾ ਸੀ ਆਪਣੀਆਂ ਹਿੱਕਾਂ ਡਾਹ ਕੇ ਖੜ ਗਏ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ, ਦਈਏ ਵੀ ਕਿਉਂ, ਕਿਉਂਕਿ ਜ਼ਮੀਨਾਂ ਦੇ ਸਿਰ ਤੇ ਅਸੀਂ ਸਰਵਾਈਵ ਕਰਦੇ ਹਾਂ, ਸਾਡੀ ਬੇਸਿਕ ਇਨਕਮ, ਅਸੀਂ ਮਾਂ ਦਾ ਦਰਜਾ ਦਿੰਦੇ ਹਾਂ ਮਿੱਟੀ ਨੂੰ ਅਸੀਂ ਲੋਕ।
ਐ ਕਿਵੇਂ ਖੋਲੋਗੇ ਜ਼ਮੀਨਾਂ ਸਾਡੀਆਂ? ਕਹਿੰਦੇ
ਤੇ ਉਹ ਵੀ ਕਿਤੇ ਨਾ ਕਿਤੇ ਚੀਜ਼ਾਂ ਆਉਂਦੀਆਂ ਨੇ ਦਿਮਾਗ 'ਚ, ਹਰ ਬੰਦੇ ਦੇ ਆ ਰਹੀਆਂ ਨੇ। ਸੋ ਮੈਨੂੰ ਇਹ ਲੱਗਦਾ ਕਿ ਆਹ ਜਿਹੜਾ ਵਕਤ ਹੈ ਪੰਜਾਬ ਦੇ ਉੱਤੇ, ਦੁੱਖ ਪੰਜਾਬ ਤੇ ਪਹਿਲਾਂ ਵੀ ਆਏ ਨੇ, ਖਾਸ ਕਰ ਜਿਵੇਂ ਮਾਝੇ ਦੀ ਧਰਤੀ ਦੀ ਗੱਲ ਕਰਾਂ, ਸੋ ਜਿੰਨੇ ਵੀ ਅਟੈਕ ਹੋਏ ਨੇ ਮਾਝੇ ਵਾਲਿਆਂ ਦੇ ਉੱਤੇ, ਕਿਉਂਕਿ ਸਰਹੱਦੀ ਏਰੀਆ, ਇਹਨਾਂ ਨੇ ਦੁੱਖ ਬਹੁਤ ਹੰਢਾਏ ਨੇ। ਹੁਣ ਵੀ ਮਾਝੇ ਦੀ ਧਰਤੀ ਦੇ ਉੱਤੇ ਹੀ ਇਹ ਜਿਹੜੀ ਕਰੋਪੀ ਹੈ ਆਈ ਹੈ। ਸੋ ਪਰ ਪੂਰਾ ਪੰਜਾਬ ਇਕਜੁੱਟ ਹੋ ਕੇ ਖੜਾ ਇਸ ਟਾਈਮ, ਇਹ ਖੁਸ਼ੀ ਦੀ ਗੱਲ ਹੈ। ਹੁਣ ਇਕੱਲਾ ਇਹ ਨਹੀਂ ਹੈਗਾ ਕਿ ਮਾਝਾ, ਮਾਲਵਾ, ਦੁਆਬਾ, ਹੁਣ ਇੱਕ ਪੰਜਾਬ ਨਜ਼ਰ ਆ ਰਿਹਾ, ਹੁਣ ਵੰਡਿਆ ਹੋਇਆ ਨਹੀਂ ਖਿੱਤਿਆਂ ਦੇ ਵਿੱਚ। ਇਹ ਬਹੁਤ ਖੁਸ਼ੀ ਦੀ ਗੱਲ ਹੈ ਔਰ ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਬਣਦਾ ਜੋ ਇਸ ਦੁੱਖ ਦੀ ਘੜੀ 'ਚ ਹੈਲਪ ਕਰ ਰਹੇ ਨੇ। ਸਾਡੀ ਫਿਲਮ ਇੰਡਸਟਰੀ, ਸਾਡਾ ਕਲਾਕਾਰ ਭਾਈਚਾਰਾ ਜਾਂ ਹੋਰ ਵੀ ਜਿਹੜੇ ਲੋਕ ਨੇ ਜਿਹਨੇ ਹੈਲਪ ਕਰ ਰਹੇ ਨੇ, ਸਾਰਿਆਂ ਨੂੰ ਐਪਰੀਸ਼ੀਏਟ ਕਰਨਾ ਬਣਦਾ। ਔਰ ਸਾਡੇ ਤੋਂ ਜਿੰਨਾ ਹੋ ਸਕੂਗਾ, ਮੈਂ ਤੇ ਚੀਮਾ ਬਾਈ ਜੀ ਅਸੀਂ ਲਗਾਤਾਰ ਗੱਲ ਕਰ ਰਹੇ ਹਾਂ, ਕਿਉਂਕਿ ਮੈਂ ਹੁਣ ਕੈਨੇਡਾ ਆਇਆ ਹੋਇਆ ਪਿਛਲੇ 1-1.5 ਮਹੀਨੇ ਤੋਂ ਤੇ ਹੁਣ ਅਗਲੇ ਵੀਕ ਮੇਰੀ ਵਾਪਸੀ ਹੈ ਜੀ।
ਜੀ ਜੀ।
ਤਾਂ ਅਸੀਂ ਸੋਚਿਆ ਕਿ ਅਸੀਂ ਕੀ ਕਰਨਾ, ਬਟ ਅਸੀਂ ਇਹ ਨਹੀਂ ਚਾਹੁੰਦੇ ਕਿ ਜਿੰਨਾ ਵੀ ਦਸਵੰਧ ਹੈ ਜਾਂ ਜਿਹੜੇ ਅਸੀਂ ਕੱਢਾਂਗੇ ਉਹ ਸਹੀ ਥਾਂ ਤੇ ਲੱਗਣਾ ਚਾਹੀਦਾ।
ਜੀ, ਉਹਦਾ ਆਪਾਂ ਫੈਸਲਾ ਕਿਵੇਂ ਕਰੀਏ, ਪਤਾ ਹੀ ਨਹੀਂ ਲੱਗਦਾ ਹਜੇ ਤੱਕ ਕੀ ਕਰੀਏ, ਕਿੱਥੇ ਜਾਈਏ, ਕਿਉਂਕਿ ਮੈਂ ਅੱਜ ਹੀ ਸੁਣ ਰਿਹਾ ਸੀ, ਉਹ ਕਹਿੰਦੇ ਸਾਡੇ ਕੋਲ ਖਾਣਾ ਬਹੁਤ ਆਈ ਜਾ ਰਿਹਾ, ਪਰ ਕਿਉਂਕਿ ਜਦੋਂ ਪਾਣੀ ਉਤਰ ਗਿਆ ਦਰਅਸਲ ਮੁਸੀਬਤਾਂ ਵੱਡੀਆਂ ਫਿਰ ਇੱਕ ਵਾਰੀ ਸ਼ੁਰੂ ਹੋਣਗੀਆਂ ਜੀ।
ਅਸਲੀ ਮੁਸੀਬਤਾਂ ਤਾਂ ਜਦੋਂ ਪਾਣੀ ਉਤਰ ਗਿਆ ਉਦੋਂ ਖੜਨ ਦੀ ਲੋੜ ਆ ਸਾਨੂੰ। ਜਿਹੜੇ ਲੋਕ ਹੜ੍ਹ ਪ੍ਰਭਾਵਿਤ ਨੇ, ਜਿਨ੍ਹਾਂ ਦਾ ਨੁਕਸਾਨ ਹੋਇਆ ਜਾਨੀ ਮਾਲੀ, ਜਿਨ੍ਹਾਂ ਦੇ ਪਸ਼ੂ ਹੜ੍ਹੇ ਨੇ, ਜਿਨ੍ਹਾਂ ਦੇ ਪਰਿਵਾਰ ਦੇ ਜੀਅ ਚਲੇ ਗਏ, ਘਰ ਦੀਆਂ ਛੱਤਾਂ ਢਹਿ ਗਈਆਂ, ਘਰ ਨਹੀਂ ਰਹੇ। ਇੱਕ ਵੀਰ ਕੋਈ NRI ਸੀ, ਕੱਲ੍ਹ ਪਰਸੋਂ ਮੈਂ ਦੇਖ ਰਿਹਾ ਸੀ, ਉਹ ਕਹਿੰਦਾ ਮੈਂ 9 ਸਾਲ ਬਾਅਦ ਵਾਪਸ ਆਇਆ, ਸਾਡੀ 2 ਕਰੋੜ ਦੀ ਕੋਠੀ ਸੀ, ਉਹ 2 ਕਰੋੜ ਦੀ ਕੋਠੀ ਹੀ ਉਹਨਾਂ ਦੇ ਵਿੱਚ ਵਿਚਾਰਿਆਂ ਦੀ ਪਾਣੀ ਦੇ ਚਲੀ ਗਈ। ਸੋ ਅਸਲੀ ਵਕਤ ਜਿਹੜਾ ਹੈਗਾ ਜੀ ਹੁਣ ਸ਼ੁਰੂ ਹੋਊਗਾ, ਕਿਉਂਕਿ ਜ਼ਮੀਨਾਂ ਦੇ ਵਿੱਚ 5-5 ਫੁੱਟ ਰੇਤਾ ਚੜ੍ਹ ਗਿਆ, ਉਹ ਪੱਧਰ ਵੀ ਕਰਨੀਆਂ ਪੈਣਗੀਆਂ, ਉਹਦੇ ਲਈ ਡੀਜ਼ਲ ਵੀ ਚਾਹੀਦਾ, ਫਿਰ ਬਿਮਾਰੀਆਂ ਵੀ ਆਉਣਗੀਆਂ, ਫਿਰ ਮੈਡੀਕਲ ਸਹੂਲਤਾਂ ਵੀ ਚਾਹੀਦੀਆਂ ਨੇ। ਸੋ ਮੈਂ ਸਾਰਿਆਂ ਨੂੰ ਇਹੀ ਰਿਕੁਐਸਟ ਕਰੂੰਗਾ ਕਿ ਜਿਵੇਂ ਤੁਸੀਂ ਹੁਣ ਹੰਭਲਾ ਮਾਰ ਰਹੇ ਹੋ ਨਾ ਇਸ ਟਾਈਮ, ਇਹ ਹੰਭਲਾ ਉਦੋਂ ਤੱਕ ਮਾਰਿਓ ਜਦੋਂ ਤੱਕ ਸਾਡੇ ਜਿਹੜੇ ਹੜ੍ਹ ਪ੍ਰਭਾਵਿਤ ਲੋਕ ਨੇ, ਸਾਡੇ ਭੈਣ ਭਰਾ ਨੇ, ਜਦ ਤੱਕ ਉਹ ਸਰਵਾਈਵ ਨਹੀਂ ਕਰਦੇ। ਅਸੀਂ ਉਹਨਾਂ ਨੂੰ ਇਹ ਨਾ ਲੱਗੇ ਕਿ ਅਸੀਂ ਇਕੱਲੇ ਰਹਿ ਗਏ, ਉਹਨਾਂ ਨੂੰ ਲੱਗੇ ਕਿ ਸਾਡੇ ਤੇ ਸਾਡੇ ਭਰਾ ਸਾਡੇ ਨਾਲ ਖੜ੍ਹੇ ਨੇ। ਔਰ ਇਹਦੇ ਵਿੱਚ NRI ਭਰਾਵਾਂ ਦਾ ਬਹੁਤ ਵੱਡਾ ਹੱਥ ਹੈ ਜੀ। ਮੈਂ ਕੱਲ੍ਹ ਹੀ ਰੇਡੀਓ ਤੇ ਸੁਣ ਰਿਹਾ ਸੀ ਕਿ 1.5 ਮਿਲੀਅਨ ਇੱਕ ਦਿਨ 'ਚ ਇਕੱਠਾ ਕਰਨਾ ਬਹੁਤ ਵੱਡੀ ਗੱਲ ਹੈ, ਬਹੁਤ ਵੱਡੀ ਗੱਲ ਹੈ। ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੂੰਗਾ ਜਿਹੜੇ ਆਪਾਂ ਨੂੰ ਦੇਖ ਰਹੇ ਨੇ, ਸੁਣ ਰਹੇ ਨੇ, ਖਾਸ ਕਰ ਜਿਹੜੇ ਉਸ ਏਰੀਏ ਦੇ ਲੋਕ ਜਿਨ੍ਹਾਂ ਨੇ ਅੱਗੇ ਹੋ ਕੇ ਹੁਣ ਜ਼ਿੰਮੇਵਾਰੀ ਚੱਕੀ ਹੋਈ ਹੈ, ਕਿ ਤੁਸੀਂ ਸਰਵੇ ਕਰੋ ਕਿ ਕਿਹੜੇ-ਕਿਹੜੇ ਪਿੰਡ ਪ੍ਰਭਾਵਿਤ ਨੇ, ਉਹਨਾਂ ਪਿੰਡਾਂ ਦੀ ਇੱਕ ਲਿਸਟ ਬਣਾਓ ਤੇ ਉਹ ਲਿਸਟ ਨੂੰ ਜਨਤਕ ਕਰੋ। ਸੋਸ਼ਲ ਮੀਡੀਆ ਅੱਜ ਤੁਹਾਡੇ ਕੋਲ ਸਭ ਤੋਂ ਵੱਡਾ ਇੱਕ ਬਹੁਤ ਵੱਡਾ ਟੂਲ ਹੈ।
ਬਹੁਤ ਵੱਡਾ ਟੂਲ ਹੈ ਜੀ,
ਤੁਸੀਂ ਉਹਨੂੰ ਜਦੋਂ ਸੋਸ਼ਲ ਮੀਡੀਆ ਦੇ ਉੱਤੇ ਉਹਨਾਂ ਪਿੰਡਾਂ ਦੀ ਲਿਸਟ ਪਾਓਗੇ ਤਾਂ ਲੋਕਾਂ ਨੂੰ ਜ਼ਿਆਦਾ ਦੱਸਣ ਦੀ ਲੋੜ ਨਹੀਂ ਪੈਣੀ ਕਿ ਅਸੀਂ ਕਿੱਥੇ ਲੰਗਰ ਦੇਣਾ, ਕਿੱਥੇ ਦਵਾਈਆਂ ਦੇਣੀਆਂ ਨੇ, ਕਿੱਥੇ ਡੀਜ਼ਲ ਦੇਣਾ। ਸੋ ਇਹ ਕੰਮ ਸਾਨੂੰ ਪਹਿਲ ਦੇ ਆਧਾਰ ਤੇ ਕਰਨਾ ਪਊਗਾ ਤਾਂ ਕਿ ਜਿਹੜੇ ਲੋਕ ਫਾਇਦਾ ਚੱਕ ਰਹੇ ਨੇ ਵਿੱਚੋਂ, ਜਿਵੇਂ ਲੰਗਰ ਪਹੁੰਚਣੇ ਨਹੀਂ ਦਿੱਤਾ ਉਹਨਾਂ ਲੋਕਾਂ ਤੱਕ, ਉਹਨਾਂ ਲੋਕਾਂ ਤੋਂ ਬਚਿਆ ਜਾ ਸਕੇ।
ਕਈ ਜਗ੍ਹਾ ਖੋਇਆ ਵੀ ਗਿਆ।
ਖੋਇਆ ਵੀ ਗਿਆ,
ਹੁਣ ਇਹ ਰੀਸੈਂਟਲੀ ਖਬਰ ਹੈ ਜੀ। ਔਰ ਇਹ ਲੰਬਾ ਬੈਨੀਪਾਲ ਸਾਹਿਬ ਲੰਬਾ ਘੋਲ ਹੈ, ਇਹ ਲੰਬਾ ਚੱਲਣਾ।
ਲੰਬਾ ਜਾਊਗਾ ਇਹ।
ਜਿਵੇਂ ਦੇਵ ਨੇ ਗੱਲ ਕੀਤੀ ਆ ਕਿ ਕਈ ਜਗ੍ਹਾ ਘਾਲ ਪੈ ਗਏ, ਜ਼ਮੀਨਾਂ ਰੁੜ ਗਈਆਂ ਔਰ ਕਈ ਜਗ੍ਹਾ ਜਮ੍ਹਾਂ ਹੋ ਗਿਆ।
ਤੇ ਕਿਤੇ ਜਮ੍ਹਾਂ ਹੋ ਗਿਆ ਜੀ।
ਜਿਹੜਾ ਜਮ੍ਹਾਂ ਹੋ ਗਈ ਮਿੱਟੀ ਉਹ ਉਪਜਾਊ ਨਹੀਂ ਹੋਣੀ।
ਉਹ ਸਾਰੀ ਮਿੱਟੀ ਉੱਥੋਂ ਚੁੱਕ ਕੇ ਕਿਤੇ ਹੋਰ ਸਿੱਟਣੀ ਪੈਣੀ ਆ, ਜਿੱਥੇ ਰੁੜ ਗਈ ਮਿੱਟੀ ਉੱਥੇ ਵਧੀਆ ਮਿੱਟੀ।
ਕਿਤੇ ਹੋਰ ਸੱਟਣੀ ਪੈਣੀ।
ਉਹਦਾ ਮਤਲਬ ਉਹਨਾਂ ਦੀ ਆਹੀ ਫਸਲ ਨਹੀਂ ਖਰਾਬ ਹੋਈ ਉਹਨਾਂ ਦੇ ਕਈ ਫਸਲਾਂ ਖਰਾਬ ਹੋ ਗਈਆਂ।
ਨਾ ਜੀ, ਨਾ ਨਾ ਨਾ।
ਹਾਂ, ਸੋ ਚੀਮਾ ਸਾਹਿਬ, ਜਿਸ ਤਰ੍ਹਾਂ ਖਰੋੜ ਸਾਹਿਬ ਆਖ ਰਹੇ ਨੇ ਕਿ ਅਸੀਂ ਜਾਵਾਂਗੇ, ਜਾ ਕੇ ਉੱਥੇ ਦੇਖਾਂਗੇ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈ।
ਹਾਂ, ਬਿਲਕੁਲ ਬਿਲਕੁਲ।
ਸੋ ਮੈਨੂੰ ਲੱਗਦਾ ਹੈ ਕਿ ਸਭ ਤੋਂ ਵਧੀਆ ਜਰੀਆ ਇਹੀ ਨਹੀਂ ਕਿ ਤੁਸੀਂ ਆਪ ਆਪਣੇ ਹੱਥੀਂ ਜਿਹੜਾ ਦਾਨ ਕਰ ਸਕਦੇ ਹੋ, ਕਿਉਂਕਿ ਅੱਜ ਮੈਂ ਵੇਖਿਆ ਟੋਪੀ ਬਹੁਤ ਸਾਰੇ ਲੋਕ ਘੁਮਾਉਂਦੇ ਆ ਜੀ, ਵਿਸ਼ਵਾਸ ਕਿਵੇਂ ਕਰੀਏ, ਕੀ ਕਹਿਣਾ ਚਾਹੁੰਦੇ ਹੋ?
ਦੇਖੋ, ਜਦੋਂ ਕਿਸੇ ਦੇ ਦਾਨ ਦੇ ਵਿੱਚੋਂ ਬੈਨੀਪਾਲ ਸਾਹਿਬ ਟੋਪੀਆਂ ਘੁੰਮਦੀਆਂ, ਇਹ ਆਪਾਂ ਨੂੰ ਲੱਗਦਾ ਹੁੰਦਾ ਵੀ ਅੱਜ ਅਸੀਂ ਟੋਪੀ ਘੁਮਾ ਲਈ, ਇਹ ਫਿਰ ਉਸ ਬੰਦੇ ਦੀ ਇਹੋ ਜਿਹੀ ਟੋਪੀ ਘੁੰਮਦੀ ਆਉਣ ਵਾਲੇ ਸਮੇਂ ਦੇ ਵਿੱਚ।
ਘੁੰਮਦੀਆਂ ਨੇ ਜੀ, ਪਰ
ਇਹ ਗੱਲਾਂ ਲੰਬੀਆਂ ਆ, ਇਹ ਗੱਲਾਂ ਬੰਦਾ ਜਿਹੜਾ ਸਮਝੇ। ਔਰ ਹਾਂ, ਜਿਵੇਂ ਦੇਵ ਭਾ ਨੇ ਗੱਲ ਕੀਤੀ ਹੈ ਵੀ ਸਾਨੂੰ ਇਹ ਨਾਲ ਦੀ ਨਾਲ ਜ਼ਿਹਨ ਦੇ ਵਿੱਚ ਰੱਖਣੀ ਚਾਹੀਦੀ ਹੈ ਗੱਲ ਕਿ ਸਾਡਾ ਜਿਹੜਾ ਅੰਨ ਆ ਜਾਂ ਪੈਸਾ ਆ ਜਾਂ ਜਿਹੜੀ ਵੀ ਸੇਵਾ ਅਸੀਂ ਕਰ ਰਹੇ ਆ, ਉਹ ਸਹੀ ਜਗ੍ਹਾ ਤੇ ਲੱਗ ਰਹੀ ਆ, ਹਨਾ ਜੀ। ਜਿਹੜੀ ਹੁਣ ਗੱਲ ਹੋ ਚੁੱਕੀ ਆਪਾਂ ਵੀ ਆਉਣ ਵਾਲੇ ਹੁਣ ਇਹਨਾਂ ਦਿਨਾਂ ਦੇ ਵਿੱਚ ਮਾਲਕ ਕਰੇ ਪਹਿਲਾਂ ਤਾਂ ਪਾਣੀ ਘਟੇ, ਪਾਣੀ ਬੰਦ ਹੋਵੇ, ਜਿਹੜੀ ਮਾਰ ਆ ਉਹ ਬੰਦ ਹੋਵੇ, ਉਸ ਤੋਂ ਬਾਅਦ ਪ੍ਰੋਪਰ ਸਰਵੇਖਣ ਕਰਕੇ ਵੀ ਕਿਹੜੀ ਜ਼ਮੀਨ ਨੂੰ ਕੀ ਚਾਹੀਦਾ, ਕਿਸੇ ਨੂੰ ਡੀਜ਼ਲ ਚਾਹੀਦਾ। ਬੰਦੇ ਹਾਲੇ ਰੱਬ ਸੁੱਖ ਰੱਖੇ ਬਿਮਾਰ ਵੀ ਹੋਣਗੇ ਜੀ।
ਹੋਣਗੇ ਜੀ,
ਮੈਂ ਕੱਲ੍ਹ ਹੀ ਦੇਖ ਰਿਹਾ, ਅੱਜ ਹੀ ਦੇਖਿਆ ਜੀ ਸਵੇਰੇ, ਇੱਕ ਬੱਚੀ ਦੇ ਇੱਥੇ ਜ਼ਖਮ ਹੋਣੇ ਸ਼ੁਰੂ ਹੋ ਗਏ, ਤਾਂ ਉਹ ਕਹਿੰਦੇ ਇਹ ਡਾਕਟਰ ਦੇਖ ਰਿਹਾ ਸੀਗਾ, ਤਾਂ ਪਾਣੀ ਕਰਕੇ ਆ। ਪਾਣੀ ਦੇ ਜਿਹੜੇ ਹੁਣ ਰਿਜ਼ਲਟ ਸੀਗੇ ਜਾਂ ਜਿਹੜਾ ਆਪਾਂ ਗੰਦਾ ਕਹਿ ਸਕਦੇ ਹਾਂ, ਵਿੱਚ ਪਸ਼ੂ ਵੀ ਮਰੇ ਨੇ, ਹਨਾ, ਜ਼ਹਿਰੀਲਾ ਹੋ ਚੁੱਕਾ ਉਹ, ਤਾਂ ਉਹਦੇ ਪ੍ਰਭਾਵ ਜਿਹੜੇ ਨੇ ਹੁਣ ਮਾੜੇ ਪ੍ਰਭਾਵ ਉਹ ਹੁਣ ਆਉਣੇ ਸ਼ੁਰੂ ਹੋਣਗੇ, ਮਲੇਰੀਆ, ਚਿਕਨਗੁਨੀਆ, ਡੇਂਗੂ, ਇਹ ਚੀਜ਼ਾਂ, ਚਮੜੀ ਦੇ ਰੋਗੀ ਜੀ, ਬਿਲਕੁਲ ਹੋਊਗਾ, ਬਿਲਕੁਲ।
ਚਮੜੀ ਦੇ ਰੋਗ ਹੋਣਗੇ, ਹੈਪੇਟਾਈਟਸ ਹੋਏਗਾ ਗੰਦੇ। ਤੁਸੀਂ ਤਾਂ ਜ਼ਿਕਰ ਕਰਦੇ ਹੋ ਕਿ ਉਹਨਾਂ ਦਾ, ਇਹਨਾਂ ਨੂੰ ਤਾਂ ਪਤਾ ਨਹੀਂ ਕਿੰਨੇ ਮਹੀਨੇ ਰਹਿਣਾ। ਆਪਣੀ ਰਿਪੋਰਟਰ ਜਲੰਧਰ ਤੋਂ ਹੈ ਜੀ, ਸਿਰਫ 3 ਦਿਨ ਗਈ ਹੈ ਜੀ ਉਹ ਹੜ੍ਹ ਪੀੜਤਾਂ ਨੂੰ ਦੀ ਮਿਲਣ ਵਾਸਤੇ, ਉਹ ਪ੍ਰਭਾਵਿਤ ਇਲਾਕਿਆਂ 'ਚ, ਉਹ 4-5 ਦਿਨ ਤੋਂ ਬਿਮਾਰ ਹੈ ਜੀ, ਕਿਉਂਕਿ ਜਿਹੜੇ ਬੰਦੇ ਨੇ ਪੱਕਾ ਉੱਥੇ ਰਹਿਣਾ ਹੈ ਤੇ ਉਹਨਾਂ ਦੀ ਸਥਿਤੀ ਕੀ ਹੋਣੀ ਹੈ।
ਦੂਜੀ ਗੱਲ ਭਾਜੀ ਇੱਕ ਹੋਰ ਜਿਹੜੀ ਰੜਕਦੀ ਹੈ, ਗੱਲ ਹੋ ਵੀ ਚੁੱਕੀ ਆ ਆਪਣੀ ਵੀ ਜਦੋਂ ਦੁਨੀਆ ਦੇ ਵਿੱਚ ਕਿਤੇ ਵੀ ਮੁਸੀਬਤ ਪੈਂਦੀ ਹੈ ਜੀ, ਪੰਜਾਬੀ ਸਭ ਤੋਂ ਮੋਹਰੇ ਹੋ ਕੇ ਖੜ੍ਹਦੇ ਆ।
ਪੰਜਾਬੀ ਕੱਢਦੇ ਆ
ਔਰ ਹੁਣ ਪੰਜਾਬ ਦਾ ਕੋਈ ਛੁਪਿਆ ਨਹੀਂ ਹੋਇਆ ਵੀ ਕਿੰਨਾ ਨੁਕਸਾਨ ਹੋਇਆ। ਔਰ ਪੰਜਾਬ ਤੋਂ ਬਾਹਰ ਕੋਈ ਵੀ state, even national media, even centre ਵੱਲੋਂ, ਈਵਨ ਮੋਦੀ ਸਾਹਿਬ ਵੱਲੋਂ ਕੋਈ ਅੱਜ ਤੱਕ ਟਵੀਟ ਨਹੀਂ ਪਈ ਵੀ ਪੰਜਾਬ ਦੇ ਵਿੱਚ ਹਾਲਾਤ ਇੰਨੇ ਬਦਤਰ।
ਜੀ,
ਅਫਗਾਨਿਸਤਾਨ ਦੀ ਬਾਤ ਹੀ ਇਹ ਨਹੀਂ ਦੇਖਦਾ
ਹਾਂ, ਉਧਰ ਦਰਦ ਹੋਇਆ,
ਔਰ ਇਹ ਚੀਜ਼ਾਂ ਜਦੋਂ ਸੋਚਦੇ ਆ ਤੇ ਇਹ ਲੱਗਦਾ ਵੀ ਇਹ ਕੁਛ ਇਹ ਮਤਲਬ ਇਹ ਆਪਣੀ ਕੋਈ ਇਨਸਾਨਾਂ ਦੀ ਕੋਈ ਖੇਡ ਆ ਵੀ ਹੈ ਕੀ ਆ ਨਾ, ਇਹ ਚੀਜ਼ਾਂ ਮਤਲਬ ਸਮਝ ਤੋਂ ਬਾਹਰ ਆ।
ਹਨਾ, ਜੇ ਇੱਥੇ ਹੋਇਆ ਤਾਂ।
ਪਰ ਆਪਾਂ ਗੱਲ ਕਰ ਚੁੱਕੇ ਹਾਂ ਕਿ ਪੰਜਾਬ ਜਿਹੜਾ ਆ ਇਹ ਬਾਬੇ ਨਾਨਕ ਦੀ ਇੰਨੀ ਦਸਾਂ ਗੁਰੂਆਂ ਦੀ, ਸਾਡੇ ਪੀਰਾਂ ਪੈਗੰਬਰਾਂ ਦੀ ਕਿਰਪਾ, ਔਰ ਪੰਜਾਬ ਨੇ ਨਿਕਲ ਕੇ ਫੇਰ ਖੜਾ ਹੋ ਜਾਣਾ।
ਗੁਰਾਂ ਦੇ ਨਾਂ ਤੇ ਵਸਦਾ ਜੀ, ਇਹਨੂੰ ਉਜਾੜਨ ਵਾਲੇ ਬੜੇ ਆਏ ਆ।
ਇੱਕ ਚੀਜ਼ ਹੋਰ ਹੈ ਬੈਨੀਪਾਲ ਸਾਹਿਬ, ਸਾਡੇ ਵਖਰੇਵੇਂ ਪੋਲੀਟੀਕਲੀ ਹੋ ਸਕਦੇ ਆ ਕਿ ਤੁਸੀਂ ਫਲਾਣੀ ਪਾਰਟੀ ਦੇ ਹੋ, ਇਹ ਫਲਾਣੀ, ਮੈਂ ਫਲਾਣੀ ਪਾਰਟੀ ਦਾ। ਉੱਥੇ ਜਦੋਂ ਵੀ ਪੰਜਾਬ ਤੇ ਭੀੜ ਪਈ ਆ, ਪੰਜਾਬੀ ਇਕਜੁੱਟ ਹੋਏ ਨੇ, ਸਾਰੇ ਇਕਜੁੱਟ ਹੋਏ ਨੇ। ਔਰ ਦਾਨ ਕਰਨ ਦਾ ਜਿਗਰਾ ਜੋ ਸਾਡੇ ਬਾਬੇ ਸਾਨੂੰ ਦੇ ਕੇ ਗਏ ਨੇ ਪੰਜਾਬੀਆਂ 'ਚ। ਬਹੁਤ ਲੋਕਾਂ ਕੋਲ ਪੈਸੇ ਹੋਣਗੇ, ਬਾਹਰਲੀਆਂ ਸਟੇਟਾਂ ਕੋਲ ਅਰਬਾਂਪਤੀ ਲੋਕ ਨੇ, ਪਰ ਜਿਗਰਾ ਨਹੀਂ ਹੁੰਦਾ ਕਿ ਕੋਈ ਕਿਸੇ ਨੂੰ ਦਵਾਨੀ ਵੀ ਦੇ ਦੇ। ਇੱਥੇ ਲੋਕ ਜੋ ਲੋਕਾਂ ਨੇ ਦਿਲ ਦਿਖਾਇਆ ਪੰਜਾਬੀਆਂ ਨੇ, ਸਿਰਫ ਇਸ ਵਾਰ ਨਹੀਂ, ਹਮੇਸ਼ਾ। ਮੇਰੇ ਯਾਦ ਹੈ ਮੈਂ ਛੋਟਾ ਸੀਗਾ ਉਦੋਂ, ਜਦੋਂ ਪਟਿਆਲੇ ਫਲੱਡ ਆਏ ਸੀਗੇ, ਤੇ ਉਹਨਾਂ ਦਿਨਾਂ 'ਚ ਸਾਡੇ ਵੀ ਆਲੇ ਦੁਆਲੇ ਪਿੰਡ ਡੁੱਬੇ ਹੋਏ ਸੀਗੇ, ਪਟਿਆਲਾ ਡੁੱਬਿਆ ਹੋਇਆ ਸੀਗਾ, ਪਰ ਡੁੱਬੇ ਹੋਏ ਪਿੰਡਾਂ ਦੇ ਬਾਵਜੂਦ ਫਸਲਾਂ ਮਰ ਗਈਆਂ ਸੀਗੀਆਂ। ਲੰਗਰ ਬਣਾ ਬਣਾ ਕੇ, ਰੋਟੀਆਂ ਬਣਾ ਬਣਾ ਕੇ, ਇੰਨੇ ਇੰਨੇ ਪਾਣੀ ਗਲ ਗਲ ਪਾਣੀ 'ਚ ਤੈਰ ਕੇ ਸ਼ਹਿਰ ਦੇ ਵਿੱਚ ਲੋਕਾਂ ਨੂੰ ਜਿਹੜੇ ਵਿਚਾਰੇ ਫਸੇ ਹੋਏ ਸੀ ਦੁੱਧ, ਰੋਟੀ, ਕਿਸੇ ਚੀਜ਼ ਦੀ ਕਮੀ ਨਹੀਂ ਆਉਣ ਦਿੱਤੀ ਸੀਗੀ। ਸੋ ਇਹ ਸਾਡੇ ਪੰਜਾਬੀਆਂ ਦੇ ਹਿੱਸੇ ਆਇਆ ਤੇ ਕਿ ਅਸੀਂ ਮੁਸੀਬਤ ਦੇ ਵਿੱਚ ਆਪਣਿਆਂ ਨੂੰ ਤਾਂ ਅਸੀਂ ਕੀ ਰੋਲਣ ਦੇਵਾਂਗੇ, ਅਸੀਂ ਬੇਗਾਨਿਆਂ ਨੂੰ ਨਹੀਂ ਰੋਲਣ ਦਿੰਦੇ।
ਜੀ। ਬਿਲਕੁਲ ਚੀਮਾ ਸਾਹਿਬ, ਕਿਉਂਕਿ ਮੈਂ ਵੇਖ ਰਿਹਾ ਕਿਉਂਕਿ ਇਸ ਵਕਤ ਜਿੱਥੇ ਕਿਤੇ ਵੀ ਹੜ੍ਹ ਪ੍ਰਭਾਵਿਤ ਨੇ, ਪਹਿਲਾਂ ਤਾਂ 7 ਜ਼ਿਲ੍ਹੇ ਸੀ, ਫਿਰ 9, ਫਿਰ 12, ਹੁਣ ਪੂਰੇ ਦੇ ਪੂਰੇ ਪੰਜਾਬ ਨੂੰ ਹੜ੍ਹ ਆਫਤ ਸੂਬਾ ਐਲਾਨਤਾ ਜੀ। ਕਿਤੇ ਘੱਟ ਨੁਕਸਾਨ ਹੈ, ਕਿਤੇ ਵੱਧ ਹੈ, ਪਰ ਸਭ ਤੋਂ ਵੱਧ ਪਠਾਨਕੋਟ, ਗੁਰਦਾਸਪੁਰ, ਤਰਨਤਾਰਨ, ਅੰਮ੍ਰਿਤਸਰ, ਫਿਰੋਜ਼ਪੁਰ, ਫਾਜ਼ਿਲਕਾ ਤੇ ਹੁਣ ਪਟਿਆਲਾ, ਮਾਨਸਾ ਅਤੇ ਕੁਝ ਹਲਕੇ ਜਿਹੜੇ ਲੁਧਿਆਣੇ ਦੇ ਤੇ ਬਠਿੰਡੇ ਦੇ ਨਾਲ ਨਾਲ ਫਰੀਦਕੋਟ ਵਾਲੇ ਪਾਸੋਂ ਵੀ ਖਬਰਾਂ ਨੇ। ਕੁੱਲ ਮਿਲਾ ਕੇ ਕਿਤੇ ਵੱਧ ਤੇ ਕਿਤੇ ਘੱਟ ਨੁਕਸਾਨ ਹੈ। ਜਿਵੇਂ ਦੇਵ ਖਰੌੜ ਸਾਹਿਬ ਕਹਿੰਦੇ ਨੇ ਕਿ ਪਹਿਲਾਂ ਤਾਂ ਆਇਡੈਂਟੀਫਾਈ ਹੋਣਾ ਚਾਹੀਦਾ ਕਿ ਕਿੱਥੇ ਕੀ ਚਾਹੀਦਾ ਹੈ, ਕਿਹਨਾਂ ਨੂੰ ਕਿੰਨੀ ਕੁ ਲੋੜ ਹੈ। ਜਿਹੜੇ ਤੁਹਾਨੂੰ ਵੇਖਣ ਸੁਣਨ ਵਾਲੇ ਨੇ ਉਹਨਾਂ ਨੂੰ ਆਪਣੇ ਜ਼ਰੀਏ ਕੀ ਅਪੀਲ ਕਰਨੀ ਚਾਹੁੰਦੇ ਹੋ?
ਮੇਰੀ ਇਹੀ ਬੇਨਤੀ ਹੈ ਜੀ, ਵੱਧ ਚੜ੍ਹ ਕੇ ਜਿੱਥੇ ਵੀ ਅਸੀਂ ਬੈਠੇ ਹਾਂ, ਜਿੱਦਾਂ ਦਾ ਵੀ ਯੋਗਦਾਨ ਪਾ ਸਕਦੇ ਹਾਂ, ਅਸੀਂ ਆਪਣਾ ਯੋਗਦਾਨ ਪਾਈਏ।
ਜੀ
ਔਰ ਅਸੀਂ ਅੱਜ ਮੈਂ ਤੇ ਮੇਰਾ ਛੋਟਾ ਵੀਰ ਦੇਵ ਖਰੌੜ ਸਾਹਿਬ ਅਸੀਂ ਬੈਠੇ ਹਾਂ, ਗੁੱਗੂ ਭਾਜੀ ਨਾਲ ਵੀ ਸਾਡੀ ਗੱਲ ਹੋਈ ਸੀ।
ਜੀ ਜੀ
ਅਸੀਂ ਹੁਣ ਸਾਡੀਆਂ ਟੀਮਾਂ ਜਿਹੜੀਆਂ ਉਹ ਸਰਵੇ ਹੀ ਕਰ ਰਹੀਆਂ, ਤੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜੋ ਜਿੱਥੇ ਚਾਹੀਦਾ ਅਸੀਂ ਜਿੰਨਾ ਕਰ ਸਕਦੇ ਹਾਂ ਜੀ, ਅਸੀਂ ਹਾਜ਼ਰ ਹਾਂ।
ਜੀ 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 ਜੀ
ਜਿੱਥੇ ਜਿੱਥੇ ਵੀ ਜੋ ਲੋੜ ਪਈ ਆ, ਚਲੋ ਸਾਡਾ ਕਲਾਕਾਰ ਭਾਈਚਾਰਾ ਵੀ ਸਾਡੇ ਨਾਲ ਆ, ਔਰ ਸਾਡਾ ਆਪਣੇ ਪਰਸਨਲ ਜਿਹੜਾ ਸਾਡਾ ਸਰਕਲ ਆ ਜੀ, ਸਾਰੇ ਬੰਦੇ ਮਤਲਬ ਬਾਬੇ ਦੀ ਕਿਰਪਾ ਜੀ, ਸਾਰੇ ਬੰਦੇ ਖੜੇ ਨੇ।
ਜੀ।
ਜਿੱਥੇ ਜਿੱਥੇ ਵੀ ਜੋ ਚਾਹੀਦਾ ਅਸੀਂ ਜਿੰਨਾ ਕਰ ਸਕੇ ਜੀ, ਅਸੀਂ ਉਹ ਕਰਾਂਗੇ ਜੀ ਆਉਣ ਵਾਲੇ ਸਮੇਂ।
ਕਰਾਂਗੇ। ਹਰ ਬੰਦਾ ਜ਼ਿੰਮੇਵਾਰੀ ਲੈਣ ਲਈ ਤਿਆਰ ਆ। ਕੱਲ੍ਹ ਮੇਰੀ ਬਿੰਨੂ ਬਾਈ ਨਾਲ ਗੱਲ ਹੋਈ ਸੀ ਤਾਂ ਉਹ ਕਹਿੰਦੇ ਸੀ ਵੀ ਆਪਾਂ ਕੁਝ ਡਿਫਰੈਂਟ ਕਰਨਾ, ਤਾਂ ਉਹ ਗੱਦੇ ਚਾਹੀਦੇ ਨੇ, ਹੁਣ ਕੰਬਲ ਚਾਹੀਦੇ ਨੇ, ਅੱਗੇ ਸਰਦੀਆਂ ਆ ਰਹੀਆਂ ਨੇ, ਤਾਂ ਉਹ ਹੁਣ ਪਾਣੀਪਤ ਤੋਂ ਆਰਡਰ ਕੀਤਾ ਵੀ ਜਾਣਾ ਚਾਹੀਦਾ ਜੀ ਉੱਥੇ।
ਹੈ ਨਹੀਂ ਉਹਨਾਂ ਕੋਲੇ।
ਉਹ ਕੱਲ੍ਹ ਪਰਸੋਂ ਨੂੰ ਉਹ ਸੇਵਾ ਜਾਊਗੀ। ਫਿਰ ਰਾਣੇ ਬਾਈ ਨਾਲ ਗੱਲ ਹੋਈ, ਉਹ ਕਹਿੰਦੇ ਵੀ ਮੈਂ ਕੁਛ ਇੱਦਾਂ ਦੇ ਬੱਚੇ ਅਡਾਪਟ ਕਰੂੰਗਾ ਜਿਨ੍ਹਾਂ ਦੀ ਮੈਂ ਫੀਸ ਦੇ ਸਕਾਂ।
ਬਹੁਤ ਅੱਛੇ।
ਹਰ ਬੰਦੇ ਨੂੰ ਆਪਣੀ ਆਪਣੀ ਜ਼ਿੰਮੇਵਾਰੀ, ਇਹ ਲੋੜਾਂ ਨੇ ਅਸਲ 'ਚ।
ਅਸਲ 'ਚ ਲੋੜਾਂ ਨੇ।
ਸੋ ਇਸੇ ਕਰਕੇ ਮੈਂ ਸਾਰਿਆਂ ਨੂੰ ਇਹੀ ਅਪੀਲ ਕਰਦਾ ਕਿ ਤੁਸੀਂ ਦਸਵੰਧ ਕੱਢਣਾ ਆਪਣਾ, ਹਨਾ, ਤੁਸੀਂ ਦਾਨ ਕਰਨਾ। ਸੋ ਜਿਹੜਾ ਦਸਵੰਧ ਕੱਢਣਾ ਉਹ ਸਹੀ ਥਾਂ ਤੇ ਲੱਗਣਾ ਚਾਹੀਦਾ, ਇਸ ਕਰਕੇ ਪੂਰਾ ਆਇਡੈਂਟੀਫਾਈ ਕਰਕੇ। ਸੋ ਜਿਹੜੇ ਵੀਰ ਉੱਥੇ ਦੇ ਹੁਣ ਸੇਵਾ ਨਿਭਾ ਰਹੇ ਨੇ, ਉਹਨਾਂ ਨੂੰ ਸਾਡੀ ਰਿਕੁਐਸਟ ਹੈ ਕਿ ਇੱਕ ਸਰਵੇ ਕਰਕੇ ਜਿਹੜੇ ਜਿਹੜੇ ਪਿੰਡ ਨੁਕਸਾਨੇ ਗਏ ਨੇ ਤੇ ਜਿਹੜੇ ਜਿਹੜੇ ਪਿੰਡਾਂ ਦਾ ਆਪਾਂ ਨੇ ਹੈਲਪ ਕਰਨੀ ਆ, ਉਹਨਾਂ ਉਹਨਾਂ ਪਿੰਡਾਂ ਦੀ ਇੱਕ ਲਿਸਟ ਬਣਾਓ ਤੇ ਉਹਨੂੰ ਜਨਤਕ ਕਰੋ ਸੋਸ਼ਲ ਮੀਡੀਆ ਤੇ, ਤਾਂ ਕਿ ਸਾਰਿਆਂ ਨੂੰ ਪਤਾ ਲੱਗ ਸਕੇ।
ਜੀ ਆਉਣ ਦਿਓ।
ਭਾਜੀ ਦੋ ਲਾਈਨਾਂ ਹੋ ਜਾਣ ਜੀ। ਮੈਂ ਇਸੇ ਜੋ ਮੇਰੇ ਧਿਆਨ ਚ ਆਈਆਂ ਸੀ ਵੀ ਯਾਰ ਪੰਜਾਬ ਦੇ ਨਾਲ ਕਿਉਂ ਵਿਤਕਰਾ ਹੁੰਦਾ, ਔਰ ਜਦੋਂ ਪੰਜਾਬ ਖੜਦਾ ਤੇ ਹੁਣ ਪੰਜਾਬ ਦੇ ਨਾਲ ਕੋਈ ਕਿਉਂ ਨਹੀਂ ਖੜ ਰਿਹਾ।
ਧੱਕਾ ਹੀ
ਮੈਂ ਤੁਹਾਡੇ ਨਾਲ ਦੋ ਹੀ ਲਾਈਨਾਂ ਜੀ।
ਆਉਣ ਦਿਓ, ਆਉਣ ਦਿਓ।
ਆਉਣ ਦੋ ਭਾਜੀ।
ਹੋ ਜਾਨ ਧਰ ਕੇ ਤਲੀ ਤੇ, ਜਾਨ ਧਰ ਕੇ ਤਲੀ ਤੇ, ਦੂਜਿਆਂ ਲਈ ਲੜਿਆ ਬੜਾ ਏ, ਪਰ ਅੱਜ ਤਾਂ ਪੰਜਾਬ ਨਾਲ ਪੰਜਾਬ ਹੀ ਖੜਾ ਏ।
ਸੱਚ ਹੈ।
ਪਰ ਅੱਜ ਤਾਂ ਪੰਜਾਬ ਨਾਲ ਪੰਜਾਬ ਹੀ ਖੜਾ ਏ, ਪੰਜਾਬ ਹੀ ਖੜਾ ਏ।
ਬਹੁਤ ਅੱਛੇ ਭਾਜੀ, ਬਹੁਤ ਅੱਛੇ। ਸੋ ਮੈਂ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਪੰਜਾਬੀਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਲਗਭਗ ਸਾਰਾ ਫਿਲਮੀ ਜਿੰਨੀ ਕੁ ਵੀ ਇੰਡਸਟਰੀ ਆ, ਉਹ ਵੀ ਸਾਰੀ ਦੀ ਸਾਰੀ, ਤੇ ਇਹਦੇ ਨਾਲ ਨਾਲ ਮੈਂ ਇਹ ਵੀ ਵੇਖ ਰਿਹਾ ਕਿ ਜਿੱਥੇ ਕਿਤੇ ਵੀ ਪੰਜਾਬੀ ਵਸਦੇ ਨੇ, ਭਾਵੇਂ ਉਹ ਪੰਜਾਬ 'ਚ ਨੇ, ਭਾਵੇਂ ਉਹ ਕਿਤੇ ਹੋਰ ਨੇ, ਸਾਰੀਆਂ ਥਾਵਾਂ ਦੇ ਉੱਤੇ ਲੋਕ ਇਸ ਵਕਤ ਮਦਦ ਦੇ ਹੱਥ ਵਧਾ ਰਹੇ ਨੇ ਜੀ।
ਬਿਲਕੁਲ।
ਸੋ ਧੰਨਵਾਦ ਜੀ,
Thank you ਜੀ।
ਬਹੁਤ ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਦੋਸਤੋ, ਉਮੀਦ ਹੈ ਕਿ ਤੁਸੀਂ ਇਸ ਬੇਨਤੀ ਨੂੰ ਸਵੀਕਾਰ ਕਰੋਗੇ। ਜੇਕਰ ਤੁਸੀਂ ਵੀ ਆਪਣੇ ਪੱਧਰ ਤੇ ਮਦਦ ਕਰਨੀ ਚਾਹੁੰਦੇ ਹੋ ਤਾਂ ਇਸ ਵਕਤ ਪੰਜਾਬ ਉਡੀਕ ਵਿੱਚ ਹੈ ਤੇ ਇਹ ਉਡੀਕ ਉਹਨਾਂ ਦੀ ਲੰਬੀ ਨਹੀਂ ਹੋਣੀ ਚਾਹੀਦੀ। ਉਮੀਦ ਹੈ ਤੁਹਾਨੂੰ ਪ੍ਰੋਗਰਾਮ ਤੇ ਸਪੈਸ਼ਲ ਰਿਪੋਰਟ ਚੰਗੀ ਲੱਗੀ ਹੋਵੇਗੀ। ਦਵਿੰਦਰ ਸਿੰਘ ਬੈਨੀਪਾਲ ਨੂੰ ਆਗਿਆ ਦਿਓ। ਸਤਿ ਸ਼੍ਰੀ ਅਕਾਲ ਤੇ ਰੱਬ ਰਾਖਾ।